ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਅਸੀਂ ਆਪ ਸਾਰਿਆਂ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਸਾਂਝਾ ਕਰ ਰਹੇ ਹਾਂ, ਪਿਛਲੀ ਸਾਖੀ ਦੇ ਵਿੱਚ ਅਸੀਂ ਜਾਣਿਆ ਸੀਗਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਸ ਤਰ੍ਹਾਂ ਜਲ ਵਿੱਚ ਪੱਥਰ ਦੀ ਬੇੜੀ ਨੂੰ ਤਾਰਿਆ। ਸੋ ਇਸੇ ਤਰ੍ਹਾਂ ਹੀ ਅੱਜ ਅਸੀਂ ਜਾਣਾਂਗੇ ਨਾਥ ਦਵਾਰੇ ਦੀ ਸਾਖੀ। ਸੋ ਆਓ ਜਾਣਦੇ ਹਾਂ। ਨਾਥਾਂ ਦੇ ਜੋਹੜ ਤੋਂ ਚੱਲ ਕੇ ਗੁਰੂ ਜੀ ਲੋਹਾਗਰ ਤਲਾਬ ਉੱਤੇ ਆਏ। ਉੱਥੇ ਦੇਵੀ ਦਾ ਮੰਦਰ ਸੀ। ਉਸ ਦੇਵੀ ਨੂੰ ਸ਼ਰਾਬ ਦਾ ਭੋਗ ਲਾਇਆ ਜਾਂਦਾ ਸੀ। ਤਾਂ ਗੁਰੂ ਜੀ ਨੇ ਪੁਜਾਰੀਆਂ ਨੂੰ ਉਪਦੇਸ਼ ਦੇ ਕੇ ਦੇਵੀ ਨੂੰ ਸ਼ਰਾਬ ਚੜ੍ਹਾਉਣੀ ਬੰਦ ਕਰਵਾਈ। ਇਸੇ ਤਰ੍ਹਾਂ ਹੀ ਮੰਦੇ ਕਰਮਾਂ ਤੋਂ ਹਟਾਇਆ ਤੇ ਅੱਗੇ ਨਾਥ ਦੁਆਰੇ ਪਹੁੰਚੇ। ਇੱਥੋਂ ਦਾ ਨਾਥ ਬਹੁਤ ਹੰਕਾਰੀ, ਕੁਧਰਮੀ ਤੇ ਦੁਰਾਚਾਰੀ ਸੀ। ਉਹ ਧਰਮ ਤੇ ਜੋਗ ਦੇ ਨਾਮ ਉੱਤੇ ਠੱਗੀ ਕਰਦਾ ਸੀ। ਗੁਰੂ ਜੀ ਉਸਦੇ ਦੁਆਰੇ ਕੋਲ ਜਾ ਬੈਠੇ। ਉਹ ਹੰਕਾਰੀ ਨਾਥ ਬਾਹਰੋਂ ਸੀ ਕਰਦਾ, ਸਗੋਂ ਮਖੌਲ ਕਰਕੇ ਅੱਗੇ ਤੋਰ ਦਿੰਦਾ ਸੀ। ਪਾਤਸ਼ਾਹ ਜੀ ਇੱਕ ਰੁੱਖ ਦੀ ਛਾਵੇਂ ਥੜ੍ਹੇ ਉੱਤੇ ਬੈਠੇ ਸਨ। ਉਹ ਹੰਕਾਰੀ ਨਾਥ ਸੁੰਦਰ ਕੱਪੜੇ ਗਹਿਣੇ ਪਾ ਕੇ ਅਤੇ ਅਤਰ ਫੁਲੇਲ ਜਿਹੇ ਸੁਗੰਧੀ ਵਾਲੇ ਤੇਲ ਲਾ ਕੇ ਮਟਕ ਨਾਲ ਬਾਹਰ ਨਿਕਲਿਆ। ਉਹ ਗੁਰੂ ਜੀ ਦੇ ਲਾਗਿਓਂ ਦੀ ਲੰਘ ਗਿਆ, ਪਰ ਉਸਨੇ ਅੱਖ ਪੁੱਟ ਕੇ ਵੀ ਗੁਰੂ ਜੀ ਵੱਲ ਨਹੀਂ ਦੇਖਿਆ। ਤਾਂ ਪਾਤਸ਼ਾਹ ਜੀ ਤਾਂ ਸ਼ਾਂਤ ਚਿੱਤ ਰਹੇ, ਪਰ ਮਰਦਾਨਾ ਗਰਮ ਹੋ ਗਿਆ। ਮਰਦਾਨਾ ਕ੍ਰੋਧ ਨਾਲ ਬੋਲਿਆ, ਪਾਤਸ਼ਾਹ, ਇਹ ਬਹੁਤ ਹੰਕਾਰੀ ਸਾਧੂ ਹੈ। ਇਸਤਰੀਆਂ ਵਾਂਗ ਸ਼ਿੰਗਾਰ ਕਰਕੇ ਅੱਗੇ ਲੰਘ ਗਿਆ ਹੈ। ਸਾਨੂੰ ਉਸਨੇ ਬੁਲਾਇਆ ਤੱਕ ਨਹੀਂ। ਇਹ ਕੈਸਾ ਬੰਦਾ ਹੈ? ਤਾਂ ਪਾਤਸ਼ਾਹ ਜੀ ਨੇ ਫਰਮਾਇਆ, ਮਰਦਾਨਿਆ, ਇਸ ਦਾ ਦੋਸ਼ ਨਹੀਂ। ਮਾਇਆ ਐਸੀ ਠੱਗਣੀ ਹੈ, ਇਹ ਜੀਵ ਦੀ ਚਾਲ ਢਾਲ ਵਿਗਾੜ ਦਿੰਦੀ ਹੈ। ਰਬਾਬ ਛੇੜ, ਕੀਰਤਨ ਕਰੀਏ। ਇਹ ਪਾਪਾਂ ਦੇ ਨੇਰੇ ਖੂਹ ਵੱਲ ਜਾ ਰਿਹਾ ਹੈ, ਇਸ ਨੂੰ ਖੂਹ ਵਿੱਚ ਡਿੱਗਣੋਂ ਬਚਾਉਣਾ ਹੈ। ਮਰਦਾਨੇ ਨੇ ਰਬਾਬ ਛੇੜੀ ਤੇ ਗੁਰੂ ਜੀ ਕੀਰਤਨ ਕਰਨ ਲੱਗੇ। ਚੋਆ ਚੰਦਨ ਅੰਕ ਚੜ੍ਹਾਵੋ, ਪਾਟ ਪਟੰਬਰ ਪਹਿਰ ਹਢਾਵੋ, ਬਿਨ ਹਰ ਨਾਮ ਕਹਾਂ ਸੁਖ ਪਾਵੋ, ਕਿਆ ਪਹਿਰੋ ਕਿਆ ਓਢ ਦਿਖਾਵੋ, ਬਿਨ ਜਗਦੀਸ ਕਹਾ ਸੁਖ ਪਾਵੋ। ਰਹਾਉ। ਕਾਨੀ ਕੁੰਡਲ ਗਲ ਮੋਤੀਅਨ ਕੀ ਮਾਲਾ, ਲਾਲ ਨਿਹਾਲੀ ਫੂਲ ਗੁਲਾਲਾ, ਬਿਨ ਜਗਦੀਸ ਕਹਾ ਸੁਖ ਭਾਲਾ, ਨੈਣ ਸਲੋਨੀ ਸੁੰਦਰ ਨਾਰੀ, ਖੋੜ ਸਿਗਾਰ ਕਰੈ ਅਤਿ ਪਿਆਰੀ, ਬਿਨ ਜਗਦੀਸ ਭਜੈ ਨਿਤ ਖੁਆਰੀ, ਦਰ ਘਰ ਮਹਿਲਾ ਸੇਜ ਸੁਖਾਲੀ, ਅਹਨਿਸ ਫੂਲ ਬਿਛਾਵੈ ਮਾਲੀ, ਬਿਨ ਹਰ ਨਾਮ ਸੋ ਦੇਹ ਦੁਖਾਲੀ। ਹੈਵਰ ਗੈਵਰ ਨੇਜੇ ਵਾਜੇ, ਲਸਕਰ ਨੇਬ ਖਵਾਸੀ ਪਾਜੇ, ਬਿਨ ਜਗਦੀਸ ਝੂਠੈ ਦਿਵਾਜੇ। ਸਿੱਧ ਕਹਾਵੋ ਰਿੱਧ ਸਿੱਧ ਬੁਲਾਵੋ, ਤਾਜ ਕੁਲੈ ਸਿਰ ਛਤਰ ਬਨਾਵੋ, ਬਿਨ ਜਗਦੀਸ ਕਹਾ ਸਚ ਪਾਵੋ। ਖਾਨ ਮਲੂਕ ਕਹਾਵੋ ਰਾਜਾ, ਅਬੇ ਤਬੇ ਕੂੜੇ ਹੈ ਪਾਜਾ, ਬਿਨ ਗੁਰ ਸਬਦ ਨ ਸਵਰਸ ਕਾਜਾ, ਹਉਮੈ ਮਮਤਾ ਗੁਰ ਸਬਦ ਵਿਸਾਰੀ। ਗੁਰਮਤਿ ਜਾਣਿਆ ਹਿਰਦੈ ਮੁਰਾਰੀ, ਪ੍ਰਣਵਤ ਨਾਨਕ ਸਰਣ ਤੁਮਾਰੀ। ਗਉੜੀ ਮਹੱਲਾ ਪਹਿਲਾ। ਪਾਤਸ਼ਾਹ ਜੀ ਨੇ ਫਰਮਾਇਆ, ਮਰਦਾਨਿਆਂ, ਭਾਵੇਂ ਸਰੀਰ ਦੇ ਅੰਗਾਂ ਨੂੰ ਚੰਦਨ ਦੀਆਂ ਸੁਗੰਧੀਆਂ ਲਾ ਲਵੋ, ਭਾਵੇਂ ਮਾਮੂਲੀ ਲੀੜਿਆਂ ਦੀ ਥਾਂ ਰੇਸ਼ਮ, ਪਰ ਪਰਮਾਤਮਾ ਦੀ ਭਗਤੀ ਤੋਂ ਬਿਨਾਂ ਸੁੱਖ ਨਹੀਂ ਮਿਲਦਾ। ਕੀ ਗਹਿਣਿਆਂ ਨੂੰ ਪਾਉਣਾ ਹੈ ਤੇ ਕੀ ਸੁੰਦਰ ਕੱਪੜਿਆਂ ਨੂੰ ਪਾਉਣਾ ਹੈ, ਬਿਨਾਂ ਪਰਮਾਤਮਾ ਮਿਲੇ ਦੇ ਸ਼ਾਂ ਬਿਨਾਂ ਪਰਮਾਤਮਾ ਦੇ ਮਿਲੇ ਸ਼ਾਂਤੀ ਨਹੀਂ ਆ ਸਕਦੀ। ਮਨ ਤੜਪਦਾ ਰਹਿੰਦਾ ਹੈ। ਦੇਖ, ਇਸ ਨਾਥ ਨੇ ਕੰਨਾਂ ਵਿੱਚ ਕੁੰਡਲ ਤੇ ਮੋਤੀਆਂ ਦੀ ਮਾਲਾ ਪਾਈ ਹੋਈ ਹੈ। ਹੋ ਸਕਦਾ ਹੈ ਰਾਤ ਨੂੰ ਸੌਂਦਾ ਐਸੀ ਸੇਜ ਉੱਤੇ ਹੋਵੇਗਾ ਜਿੱਥੇ ਰੇਸ਼ਮੀ ਮਖਮਲ ਦੀ ਤਲਾਈ ਵਿਛੀ ਹੋਈ ਹੋਵੇਗੀ ਤੇ ਉਸਦਾ ਰੰਗ ਵੀ ਲਾਲ ਹੋਵੇਗਾ। ਸੇਜ ਉੱਤੇ ਫੁੱਲ ਵੀ ਪਏ ਹੋਏ ਹੋਣਗੇ, ਪਰ ਬਿਨਾਂ ਪਰਮਾਤਮਾ ਦੇ ਮਿਲਾਪ ਦੇ ਉਸ ਸੇਜ ਉੱਤੇ ਵੀ ਇਹ ਉਤਾਵਲਾ ਹੀ ਰਹਿੰਦਾ ਹੋਵੇਗਾ। ਮੰਗਦਾ ਮਰਦਾਂ ਤੋਂ ਬਿਨਾਂ ਮਿਰਗ ਨੈਣੀ ਤੇ ਸੁੰਦਰ ਇਸਤਰੀ ਕਈ ਪ੍ਰਕਾਰ ਦੇ ਸ਼ਿੰਗਾਰ ਕਰੇ, ਜੇ ਉਹ ਪਰਮਾਤਮਾ ਨੂੰ ਚੇਤੇ ਨਹੀਂ ਕਰਦੀ ਤਾਂ ਨਿੱਤ ਖੁਆਰ ਹੁੰਦੀ ਰਹੇਗੀ, ਉਸਨੂੰ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਕਿਸੇ ਪੁਰਸ਼ ਦੇ ਕੋਲ ਸੁੰਦਰ ਇਸਤਰੀਆਂ, ਫੁੱਲਾਂ ਦੀ ਮਾਲਾ, ਮਾਲੀ, ਸੇਵਾ ਕਰਨ ਵਾਲੇ, ਹਾਥੀ, ਘੋੜੇ, ਲਸ਼ਕਰ ਤੇ ਵਾਜੇ ਹੋਣੇ ਹੋਣ, ਸ਼ਾਹੀ ਠਾਠ ਹੋਵੇ, ਪਰ ਜੇ ਉਹ ਪ੍ਰਭੂ ਦੀ ਭਗਤੀ ਨਹੀਂ ਕਰਦਾ ਤਾਂ ਕਿਸ ਕੰਮ ਹਨ? ਨਾਥ ਜੋਗੀ ਹੋ ਕੇ ਸਿੱਧੀਆਂ ਨੂੰ ਪ੍ਰਾਪਤ ਕਰਦਾ ਹੈ, ਕਈ ਤਰ੍ਹਾਂ ਦੇ ਤਮਾਸ਼ੇ ਕਰਦਾ ਰਾਜਾ ਬਣ ਜਾਂਦਾ ਹੈ, ਪਰ ਉਹ ਭਗਵਾਨ ਭਗਤੀ ਬਿਨਾਂ ਸੁਖੀ ਨਹੀਂ ਹੋ ਸਕਦਾ। ਕਈ ਥੋੜ੍ਹੇ ਜਿਹੇ ਪਿੰਡਾਂ ਦੇ ਮਾਲਕ ਰਾਜੇ ਤੇ ਖਾਨ ਹਨ। ਉਹਨਾਂ ਦੇ ਹਿਰਦੇ ਵਿੱਚ ਹੰਕਾਰ ਹੈ। ਉਹ ਜਿਸਨੂੰ ਬੁਲਾਉਂਦੇ ਹਨ, ਉਸੇ ਨੂੰ ਅਬੇ-ਤਬੇ ਕਰਕੇ ਬੁਲਾਉਂਦੇ ਹਨ। ਇਸ ਨਾਲ ਉਹਨਾਂ ਦੀ ਸ਼ਾਨ ਨਹੀਂ ਵੱਧਦੀ, ਸਗੋਂ ਘਟਦੀ ਹੈ, ਕਿਉਂਕਿ ਉਹਨਾਂ ਨੇ ਗੁਰੂ ਦਾ ਉਪਦੇਸ਼ ਨਹੀਂ ਸੁਣਿਆ। ਚੰਗਾ ਇਹੋ ਹੈ ਕਿ ਪੁਰਸ਼ ਹੰਕਾਰ, ਲਾਲਚ, ਮਮਤਾ ਨੂੰ ਛੱਡੇ ਤੇ ਜੀਵਨ ਸਵਾਰਨ ਵਾਸਤੇ ਗੁਰੂ ਦੇ ਉਪਦੇਸ਼ ਨੂੰ ਸੁਣੇ। ਇਸੇ ਨਾਲ ਪਾਰ ਉਤਾਰਾ ਹੋ ਸਕਦਾ ਹੈ। ਮਿੱਠੀ ਰਸੀਲੀ ਤੇ ਪ੍ਰੀਤ ਭਰੀ ਸੁਰ ਵਿੱਚ ਜਦੋਂ ਮਿਹਰਾਂ ਦੇ ਦਾਤੇ ਨੇ ਇਹ ਸ਼ਬਦ ਗਾਇਆ ਤਾਂ ਨਾਥ ਦਵਾਰੇ ਦੇ ਸਾਰੇ ਪੁਰਸ਼, ਜਨਾਨੀਆਂ, ਮਰਦ ਦੇ ਮਰਦ ਤੇ ਬੱਚੇ ਗੁਰੂ ਜੀ ਦੇ ਕੋਲ ਆ ਗਏ। ਪੰਛੀ ਵੀ ਮਸਤ ਹੋ ਕੇ ਸੁਣਨ ਲੱਗੇ। ਨਾਥ ਜੋ ਹੰਕਾਰ ਨਾਲ ਅੱਗੇ ਤੁਰ ਗਿਆ ਸੀ, ਜਿਸਦੇ ਹਿਰਦੇ ਵਿੱਚ ਮੰਦੇ ਕਰਮ ਦੇ ਵਿਚਾਰ ਸਨ ਤੇ ਜਿਸਦੀਆਂ ਅੱਖਾਂ ਵਿੱਚ ਇੱਕ ਸੁੰਦਰ ਇਸਤਰੀ ਦਾ ਚਿੱਤਰ ਸੀ, ਉਹ ਵੀ ਬੇਚੈਨ ਉਹ ਵੀ ਬੇਚੈਨ ਜਿਹਾ ਹੋਇਆ ਹੋਇਆ ਪਿੱਛੇ ਮੁੜ ਆਇਆ। ਉਹ ਕੋਲ ਖਲੋਤਾ ਸ਼ਬਦ ਸੁਣਦਾ ਰਿਹਾ। ਜਿਉਂ-ਜਿਉਂ ਉਹ ਸ਼ਬਦ ਸੁਣਦਾ ਗਿਆ, ਤਿਉਂ-ਤਿਉਂ ਉਹਦੇ ਮਨ ਵਿੱਚੋਂ ਮਾੜੇ ਖ਼ਿਆਲ ਦੂਰ ਹੁੰਦੇ ਗਏ। ਉਸਦਾ ਸਰੀਰ ਠੰਡਾ ਹੋਣ ਲੱਗਾ, ਕਾਮ ਵਾਸ਼ਨਾ ਖੂਨ ਵਿੱਚੋਂ ਖ਼ਤਮ ਹੋਣ ਲੱਗੀ। ਉਹਦੀਆਂ ਅੱਖਾਂ ਦੇ ਅੱਗੇ ਉਹਦੇ ਕੀਤੇ ਹੋਏ ਕੁਕਰਮ ਭੈੜੀਆਂ ਸੂਰਤਾਂ ਬਣ ਕੇ ਨਜ਼ਰ ਆਉਣ ਲੱਗੇ। ਉਹ ਭੈ-ਭੀਤ ਹੋਣ ਲੱਗਾ। ਜਦੋਂ ਸ਼ਬਦ ਦੀ ਸਮਾਪਤੀ ਹੋਈ ਤਾਂ ਉਸਦਾ ਸਿਰ ਆਪਣੇ ਆਪ ਹੀ ਗੁਰੂ ਜੀ ਦੇ ਚਰਨਾਂ ਕਮਲਾਂ ਉੱਤੇ ਡਿੱਗ ਪਿਆ। ਉਹ ਗੁਰੂ ਜੀ ਦਾ ਸਿੱਖ ਹੋ ਗਿਆ। ਗੁਰੂ ਉਪਦੇਸ਼ ਨੂੰ ਸੁਣਿਆ ਤੇ ਮੰਦੇ ਕਰਮਾਂ ਸ਼ਿੰਗਾਰ ਨੂੰ ਛੱਡ ਕੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਨ ਲੱਗਾ। ਜਿੱਥੇ ਲੋਕਾਂ ਕੋਲੋਂ ਸੇਵਾ ਕਰਾਉਂਦਾ ਸੀ, ਉੱਥੇ ਲੋਕਾਂ ਦੀ ਸੇਵਾ ਕਰਨ ਲੱਗਾ। ਸੋ ਅਗਲੀ ਸਾਖੀ ਦੇ ਵਿੱਚ ਅਸੀਂ ਜਾਣਾਂਗੇ ਅਜਮੇਰ ਵਿੱਚ ਪੀਰਾਂ ਨਾਲ ਗੋਸ਼ਟ। ਸੋ ਇਹ ਜਾਣਾਂਗੇ ਅਸੀਂ ਅਗਲੀ ਸਾਖੀ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।